ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਕਥੋਂ ਨੰਗਲ ਦੇ ਇਲਾਕੇ ਪਿੰਡ ਹੈ ਜੈਵਾਲੀ ਕਥੋਂ ਨੰਗਲ ਤੋਂ ਮਜੀਠਾ ਰੋਡ ਨੂੰ ਜਿਹੜਾ ਸੜਕ ਜਾਂਦੀ ਹੈ ਪੰਜਾਂ ਸਾਲਾਂ ਤੋਂ ਜਿਹੜੀ ਆ ਇਹ ਜਿਹੜਾ ਸਪਾਂਸਰ ਹੈ ਜਿਹਦਾ ਕੰਮ ਹੀ ਹੋ ਰਿਹਾ ਦੇਖੋ ਇਹ ਰਸਤੇ ਦਾ ਹਾਲ ਰਸਤੇ ਦਾ ਹਾਲ ਵੇਖੋ ਆਹ ਵੇਖੋ ਗੱਡੀਆਂ ਕਿੰਤਰਾਂ ਜਿਹੜੇ ਵੀਕਰ ਜਿਹੜੀ ਆ ਆ ਆ ਬਿਲਕੁਲ ਲੋਕਾਂ ਦਾ ਲੰਘਣ ਦਾ ਜਿਹੜਾ ਰਾਹ ਹੀ ਨਹੀਂ ਆ ਲੋਕੀ ਜਿਹੜੀ ਆ ਮੌਤ ਦੇ ਵਿੱਚ ਆਪ ਆਪਣੀਆਂ ਗੱਡੀਆਂ ਲੈ ਕੇ ਇੱਕ ਦੂਜੇ ਦੇ ਵਿੱਚ ਜਿਹੜੀ ਆ ਰੋਜ਼ ਐਕਸੀਡੈਂਟ ਹੋ ਰਿਹਾ ਹੈ ਤੇ ਪਬਲਿਕ ਜਿਹੜੀ ਆ ਬਹੁਤ ਜ਼ਿਆਦਾ ਪਰੇਸ਼ਾਨ ਆ ਇੱਥੇ ਜਿਹੜੀ ਆ ਰੋਜ਼ਾਨਾ ਹੀ ਚੋਰੀਆਂ ਵੀ ਹੋ ਰਹੀਆਂ ਰਾਹ ਵੇਖੋ ਬਹੁਤ ਗੰਦਾ ਤੇ ਜਿਹੜੀ ਆ ਮੌਤ ਦਾ ਜਿਹੜੀ ਆ ਇੱਥੇ ਜਿਹੜੀ ਆ ਡਰੋਨ ਇੱਥੇ ਲੋਕ ਵਿੱਚ ਵੀ ਜਿਹੜੇ ਆ ਟ੍ਰੇਨ ਦੇ ਵਿੱਚ ਇੱਕ ਇੱਕ ਕਈਆਂ ਦੀਆਂ ਲੱਤਾਂ ਟੁੱਟੀਆਂ ਕਈਆਂ ਦੀਆਂ ਬਾਹਾਂ ਟੁੱਟੀਆਂ ਤੇ ਕਈਆਂ ਦੀਆਂ ਮੌਤਾਂ ਹੋ ਚੁੱਕੀਆਂ ਹਨ ਅਜੇ ਤੱਕ ਜਿਹੜਾ ਪੀ ਡਬਲਯੂ ਡੀ ਜਿਹੜਾ ਭਾਗਿਆ ਉਹ ਕੰਬ ਕਰਨੀ ਨੀਂਦੇ ਸੁੱਤਾ ਪਿਆ ਹੈ ਤੇ ਲੋਕਾਂ ਦਾ ਨੰਘਣਾ ਆਉਣਾ ਜਾਣਾ ਲੋਕਾਂ ਦੀਆਂ ਗੱਡੀਆਂ ਟੁੱਟ ਰਹੀਆਂ ਹਨ ਸਹੀ ਗੱਲ ਸਰ ਇਹ ਸਿੱਕੜ ਹੋ ਗਏ ਸਾਰੇ 1 ਸਾਲ 2 ਸਾਲ ਵੀ ਨਹੀਂ ਬਹਨਾ ਮੇਰੇ ਹਸਾਨਾ ਜਿੱਦਾਂ ਦੇ ਇਹਨਾਂ ਦੇ ਲੱਛਣ ਆ ਪਹਿਲਾਂ ਪਹਿਲਾਂ ਜਿਹੜਾ ਉਹ ਭਾਗ ਨੇ ਜਿਹੜਾ ਸਰੀਰ ਜਿਹੜਾ ਕੰਡਮ ਪਾਇਆ ਸੀ ਤੇ ਹੁਣ ਅਜੇ ਫੇਰ ਕਸੂ ਕੰਮੇ ਵਾਂਗੂ ਜਿਹੜੀ ਆ ਇਹ ਪੁਲ ਜਿਹੜਾ ਬਣ ਰਿਹਾ ਹੈ ਇਹ ਗੱਡੀਆਂ ਪਤਾ ਨਹੀਂ ਕਿੱਥੇ ਇਹ ਲੱਖਾਂ ਹੀ ਇਹ ਗੱਡੀਆਂ ਦਾ ਜਿਹੜਾ ਨਸਾਨ ਹੋ ਰਿਹਾ ਤੇ ਬਹੁਤ ਪਬਲਿਕ ਜਿਹੜੀ ਆ ਪ੍ਰੇਸ਼ਾਨ ਆ ਇਹ ਬੀਬਾ ਗਨੀਂਦਕੌਰ ਮਜੀਠੀਆ ਸਾਹਿਬ ਨੇ ਵੀ ਇਹ ਪੁਲ ਬਾਰੇ ਜਿਹੜੀ ਆ ਵਿਧਾਨ ਸਭਾ 'ਚ ਆਵਾਜ਼ ਠਾਈ ਸੀ ਵੇਖੋ ਲੋਕ ਕਿਤਨਾ ਜਿਹੜੀ ਉਤੋਂ ਦੀ ਘੁੰਮ ਕਮ ਕੇ ਤੇ ਬਹੁਤ ਹੀ ਖਤਰਨਾਕ ਜਿਹੜੇ ਆ ਪਾਸੇ ਜਿਹੜੀ ਆ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਗੱਡੀਆਂ ਜਿਹੜੀਆਂ ਲੰਘ ਰਹੀਆਂ ਹਨ ਇਹ ਪੰਜਾਂ ਸਾਲਾਂ ਤੋਂ ਇਹ ਪੁਲ ਜਿਹੜਾ ਬਣ ਨਹੀਂ ਰਿਹਾ ਮੁੱਖ ਮੰਤਰੀ ਭਗਵੰਤ ਮਾਨ ਇਹਦਾ ਜਵਾਬ ਦਵੇ ਨਹੀਂ ਤੇ ਇਥੇ ਪੱਕਾ ਮੋਰਚਾ ਜਿਹੜੀ ਆ ਅਜਾਇਬ ਵਾਲੀ ਪੁਲ ਦੇ ਉੱਤੇ ਜਿਹੜੀ ਆ ਸਾਰਾ ਮਜੀਠੇ ਵਾਲਕੇ ਦੇ ਸਾਰੀਆਂ ਜਥੇਬੰਦੀਆਂ ਨੂੰ ਇਕੱਤਰ ਕਰਕੇ ਇਥੇ ਜਿਹੜੀ ਆ ਮੋਰਚਾ ਲਾਇਆ ਜਾਏਗਾ ਤਹਿਲ ਦੇ ਆਧਾਰ ਤੇ ਜਿਹੜੀ ਆ ਇਹ ਕੱਚੇ ਥਾਂ ਤੇ ਜਿਹੜੀ ਆ ਪੱਕੀ ਸੜਕ ਜਿਹੜੀ ਆ ਵਧੀਆ ਤੌਰ ਤੇ ਜਿਹੜੀ ਆ ਰੀਮਸ ਪਾ ਕੇ ਚੌੜੀ ਜਿਹੜੀ ਆ ਰਸਤਾ ਬਣਾਇਆ ਜਾਵੇ ਤੇ ਆ ਜਿਹੜਾ ਮੌਦ ਦਾ ਖੂਹ ਜਿਹੜਾ ਬਣਿਆ ਹੋਇਆ ਹੈ ਲੋ ਉਹਨਾਂ ਦੇ ਬੰਨ ਐਕਸੀਡੈਂਟ ਹੋ ਰਹੇ ਹਨ ਲੱਤਾਂ ਬਾਹਾਂ ਟੁੱਟ ਰੀਆਂ ਉਹਨਾਂ ਤੋਂ ਜਿਹੜੀ ਨਜਾਤ ਮਿਲ ਸਕੇ